ਸਿਆਣੀ ਬਣ ਜਾ। ਤਾਂ ਤਾਂ ਉਰੇ ਲਿਆ, ਉਰੇ ਕੇ ਮੈਂ ਲਿਆ ਮਲਾ ਬਣ ਗਿਆ। ਆ ਲੋ, ਲੋ ਜੀ, ਆ ਖੇਡੋ ਖੇਡੋ ਖੇਡੋ, ਫੜ ਲਓ ਫੜ ਲਓ ਫੜ ਲਓ ਗ੍ਰਿਚ, ਫੜ ਲਓ। ਐ ਨਹੀਂ, ਨਵੀ ਚੱਕੂਗੀ, ਨਵੀ ਖੜ ਜਾ। ਨਵੀ, ਤੂੰ ਇਹਨੂੰ ਤਾਂ ਉਹ ਕਰ। ਚੱਲ ਚੱਲ, ਇਹਨੂੰ ਖੇਡਣ ਦੇ, ਕੋਈ ਨਹੀਂ। ਵਿਚਾਲੇ ਸੈੱਟ, ਵਿਚਾਲੇ। ਸਿਆਣਾ ਬਣੇ ਬੈਠਾ ਗ੍ਰੇਚੀ। ਦੇਖ ਲੈ, ਇਹਨੇ ਫੜਿਆ ਵੀ ਨਹੀਂ ਨਵੀ ਨੇ ਤੇ ਇੰਨੇ ਬੁਲਬੁਲੇ ਫਾਤੇ ਬਣੀ ਨੇ। ਡੈਕੋਰੇਸ਼ਨ ਸੀਗੀ ਜਿਹੜੀ ਸਾਡੀ ਕੰਪਲੀਟ ਹੋ ਗਈ। ਦੇਖੋ, ਬਾਕੀ ਮੈਂ ਬਾਅਦ ਚ ਦਿਖਾਉਂਗੀ। ਹੈ ਨਾ ਵੀ ਸੋਹਣਾ ਲੱਗਦਾ ਕਿਵੇਂ ਆ? ਇੱਧਰ ਦੇਖੀ। ਹਾਂ, ਇੱਧਰ ਆਇਆ ਗ੍ਰੇਸੀ, ਤੂੰ ਨਹੀਂ, ਤੂੰ ਬੁਲਬੁਲੇ ਭੰਨ ਦੇਂਗਾ। ਇੱਧਰ ਆਇਆ। ਚਲੋ ਜੀ। ਹਾਂਜੀ, ਟਾਈਮ 6 ਵੱਜ ਕੇ 5 ਮਿੰਟ ਹੋ ਗਏ ਤੇ ਬਸ ਹੁਣ ਉਹ ਘੜੀ ਆ ਗਈ, ਉਹ ਖੁਸ਼ਖਬਰੀ ਤੁਹਾਨੂੰ ਦੇਵਾਂਗੇ, ਅਸੀਂ ਵੀ ਇੰਜੋਏ ਕਰਾਂਗੇ ਤੇ ਤੁਹਾਨੂੰ ਸਾਰਾ ਕੁਝ ਵੀਡੀਓ ਦੇ ਅੰਦਰ ਦਿਸੂਗਾ, ਕਿਉਂਕਿ ਹੁਣ ਮੈਂ ਜਦੋਂ ਬੋਲਦੀ ਹਾਂ ਮੇਰਾ ਮਨ ਜਿਹਾ ਖਰਾਬ ਹੁੰਦਾ ਗਾ। ਤੇ ਚਲੋ ਕੋਈ ਗੱਲ ਨਹੀਂ, ਇਹ ਖੁਸ਼ੀ ਹੈਗੀ। ਹੈਲੋ, ਤੈਨੂੰ ਕਿਹਾ, ਮੈਂ ਤੈਨੂੰ ਦੱਸਿਆ ਨਹੀਂ ਵੀ ਮੈਂ ਕੈਮਰਾ ਤੇਰੇ ਵੱਲ ਕਰੀ ਜਾਂਦੀ ਹਾਂ। ਐਂ ਕਰਦੇ ਹੈਲੋ। ਹਾਂ, ਇਹ ਸੁਬਾ ਵਿਚਾਰੀ ਆ ਗਈ ਸੀ ਕਿ ਕਿਰਨਾ ਦੀ ਭੈਣ ਹੈ, ਇਹ ਵੱਡੀ ਹੈਗੀ। ਕਿਰਨਾ ਦਵਾਈ ਲੈਣ ਗਈ ਹੈ, ਫਿਰ ਉਹਨੇ ਇਹਨੂੰ ਭੇਜਤਾ ਸੀਗਾ ਤੇ ਇਹਨੇ ਸਾਰਾ ਮੇਰੇ ਨਾਲ ਆ ਕੇ ਕੰਮ ਧੰਦਾ ਜਿਹੜਾ ਸੀ, ਜਿੰਨਾ ਵੀ ਸੀ ਕਰਵਾਇਆ, ਸਾਫ ਸਫਾਈ ਤੋਂ ਲੈ ਕੇ ਭਾਂਡਾ ਟਿੰਡਾ, ਲੀੜੇ ਕੱਪੜੇ ਸਾਰੇ ਇਹਨੇ ਕਰਵਾਇਆ। ਤੇ ਹੁਣ ਮੈਂ ਇਹਨੂੰ ਆਖਿਆ ਵੀ ਚੱਲ ਹੁਣ ਤੂੰ ਵੇਟ ਕਰ ਲੈ, ਆਪਾਂ ਉਡੀਕਦੇ ਹੈਗੇ, 10 ਮਿੰਟ ਹੋਰ ਬਹਿ ਜਾ। ਤੇ ਇਹ ਬੈਠੀ ਹੈਗੀ। ਮੈਂ ਤਾਂ ਬਹੁਤ ਭਾਵੁਕ ਹੋਈ ਬੈਠੀ ਹੈਗੀ, ਖੁਸ਼ੀ ਵੀ ਹੈ ਮੈਨੂੰ ਬਹੁਤ ਜ਼ਿਆਦਾ। ਤਿਆਰੀਆਂ ਆਪਣੀਆਂ ਸਾਰੀਆਂ ਹੋ ਗਈਆਂ ਕੰਪਲੀਟ ਤੇ ਬਸ ਇੱਕ ਕੇਕ ਆ ਜਿਹੜਾ ਉਹ ਮਣੀ ਫੜ ਕੇ ਲੈ ਕੇ ਆਉਂਦਾ ਗਾ। ਤੇ ਹੁਣ ਮੈਂ ਵੀ ਬਿਲਕੁਲ ਠੀਕ ਆ ਤੇ ਥੋੜ੍ਹੀਆਂ ਥੋੜ੍ਹੀਆਂ ਵੈਸੇ ਮੇਰੀਆਂ ਲੱਤਾਂ ਦਰਦ ਕਰਦੀਆਂ ਤੇ ਪਰ ਮੈਨੂੰ ਮਹਿਸੂਸ ਨਹੀਂ ਹੋ ਰਿਹਾ ਹੈਗਾ। ਤੇ ਚਲੋ ਜੀ, ਫਿਰ ਹੁਣ ਜਦੋਂ ਖੁਸ਼ਖਬਰੀ ਆਈ ਤੇ ਤੁਹਾਨੂੰ ਉਦੋਂ ਦਿਖਾਉਂਗੀ।
ਕਿੱਥੇ ਪਈ? ਚੱਕ ਲੈ।
ਤੁਸੀਂ ਬਣਾ।
ਉਹ ਬਸ ਆ ਨਾ ਡੋਲ, ਆ ਨਾ ਡੋਲ।
ਨਹੀਂ, ਹਾਂ, ਮੈਂ ਗ੍ਰੇਸੀ ਕੋਲ ਜਾ।
ਇੱਥੇ ਖੜ, ਇੱਥੇ ਖੜ।
ਗ੍ਰੇਸੀ ਨੂੰ ਖੋਲਣਾ ਨੇ, ਖੋਲ ਦੇ। ਇਹ ਸਿਆਣਾ ਉਹ ਖੋਲੀ ਦੀ ਇਹਨਾਂ ਨੇ। ਖੋਲਾਂ।
ਆ ਇਹਨਾਂ ਵੀ ਆ ਫੜ। ਇੱਧਰ ਆ।
ਚੱਲ ਚੱਲ।
Thank you, thank you.
ਅੱਛੀ ਇਹ ਚੁੰਗੀ। ਜਸ਼ਨ। ਇੱਥੇ ਆ ਦੇਖੀ। ਆ ਸੁੰਗੂ ਚੁੰਗੀ ਥੱਲੇ।
ਜਾਣ।
ਚੱਲ ਇੱਕ ਮਿੰਟ, ਮੈਂ ਜਗਾ ਲੈ। ਚੱਲ ਆ ਜਸ਼ਨ।
ਤੁਸੀਂ ਲੈ ਆਓ ਜੀ।
Thank you, thank you, thank you, thank you.
Welcome ਮੇਰੇ ਪੁੱਤ ਦਾ ਬਹੁਤ ਸਾਰਾ।
Thank you ਜੀ, thank you.
ਮੈਂ ਬਾਹਲਾ ਰੋਕੀ ਬੈਠੀ ਹਾਂ ਆਪਦੇ ਆਪ ਨੂੰ।
ਕੋਈ ਨਹੀਂ, ਕੋਈ ਨਹੀਂ।
ਮਨ ਔਖਾ ਕਰ, ਸਮਾਂ ਵਧੀਆ ਰਹਿ।
ਚਲੋ ਠੀਕ ਆ, ਬਾਈ।
ਮਣੀ ਨੇ, ਦੋਨੇ ਮਣੀ ਨੇ ਬਹੁਤ ਉਹ ਕੀਤਾ ਮੇਰੇ ਨਾਲ, ਵਿਚਾਰੇ ਨੇ ਮਦਦ ਕੀਤੀ ਸਾਰੀ, ਆ ਡੈਕੋਰੇਸ਼ਨ ਕਰਵਾਈ।
ਚਲੋ ਠੀਕ ਹੈ।
ਰਹਿ ਜਾਓ, ਉੱਥੇ ਬਹਿ ਜਾਓ ਫਿਰ। ਨਹੀਂ ਨਹੀਂ, ਕਰੂਗੀ।
ਸਾਰੇ
ਹੁਣ ਐ ਕਰ, ਤੂੰ ਪਹਿਲਾਂ ਤਾਂ
ਆਪਣਾ ਆਹ ਗੱਡੀ ਬੜੀ ਅੰਦਰ ਕਰਾ ਆ ਗਈ ਹੈ।
ਆ ਦੇਖ ਚੁੰਦਰੀ ਬਾਈ ਆ ਜੱਚੀ, ਆ ਲੈ ਜੱਚੀ, ਆ ਜੀ ਦੇਖੀ ਜੱਚੀ।
ਨਬੂ, ਨਬੂ, ਆ ਲੈ ਕੇ ਆਵਾ।
ਸੁੰਘੂਗੀ ਇਹ ਤੈਨੂੰ ਹਜੇ। ਭੁੱਲੀ ਨਹੀਂ ਜਸ਼ਨ, ਇਹਦੇ ਥੋੜਾ ਜਿਹਾ ਨਾ ਉਹ ਹੋਇਆ ਪਿਆ। ਕਿਵੇਂ, ਖੁਸ਼, ਹੈਪੀ?
ਵਧੀਆ, ਵਧੀਆ, thank you ਬਹੁਤ।
ਠੀਕ।
ਵਾਹ।
ਛੋਟਾ ਬੱਚਾ ਲਾਇਆ।
ਹੈ? ਉਰੇ ਆ।
ਵੀਰੇ ਕੋਲੇ ਆ ਜਾ।
ਕੀ ਹੋ ਗਿਆ?
ਲੜਾਈ ਲੜੂਈ ਕਰ ਲੈ।
ਵੱਖਰਾ ਵੱਖਰਾ ਲਾਇਆ ਹੈਂ? ਕੀ ਗੱਲ?
ਲਿੱਸਾ ਹੋ ਗਿਆ, ਲਿੱਸਾ ਹੋ ਗਿਆ।
ਤੈਨੂੰ ਦਵਾ ਕੇ ਲਿਆਉਂਦੇ। ਹੁਣ ਚੱਲਾਂਗੇ।
ਕੱਲ ਨੂੰ, ਹੁਣ ਤੂੰ ਰੈਸਟ ਕਰ ਲਈ।
ਕੱਲ ਨੂੰ ਚੱਲਾਂਗੇ, ਕੱਲ ਨੂੰ ਚੱਲਾਂਗੇ।
ਤੁਹਾਡਾ ਮਣੀ ਦਾ ਵੀ ਧੰਨਵਾਦ ਬਹੁਤ ਬਹੁਤ। ਘੇਰਾ ਇੱਥੇ ਰੱਖ ਲੈ। ਇੱਕ ਹੀ ਸੀ?
ਨਹੀਂ ਉਹ ਹੋਰ ਹਾਂ ਬਾਈ, ਵਧੀਆ ਵਧੀਆ।
ਅੱਛਾ।
ਤੈਨੂੰ ਬਾਈ ਦਾ ਪਤਾ ਹੀ ਨਹੀਂ ਲੱਗਿਆ।
ਮੈਂ ਉਹ ਟੇਬਲ ਜਿਹਾ ਲੈ ਕੇ ਆਉਣੀ ਹੈਗੀ, ਉਹਨੇ ਸਾਰੇ ਰੂਮ ਦੀ ਬਣਾ।
ਹਾਂ ਹਾਂ, ਉਹ
ਚੱਲ ਕੋਈ ਨਾ।
ਖਾਸੇ ਪਿੱਛੇ ਹੋ ਗਏ ਇੱਥੇ।
ਉਹ ਵੀ ਲਿਆਓ ਭਾਈ, ਮੈਂ ਤਾਂ ਭੁੱਲ ਜੂੰਗੀ।
ਆ ਫੜ।
ਹਾਂ, ਕਾਜ ਦੇ ਵਧੀਆ ਲੀੜੇ ਪਾਏ ਲੈ, ਮੈਂ ਬਣਾ ਦਿੰਦਾ।
ਇਹਦੇ ਚ ਬਣਾ ਲਾ।
ਹਾਲੇ ਤਾਂ
ਇਹਨੂੰ ਕੱਟ।
ਉਹ ਮੇਰੀ ਦੂਜੀ ਹੈ।
ਆਹੋ, ਚਲ ਹੋਰ ਲਾ ਲਈ ਮੋਮਬੱਤੀ। ਆ ਬੰਦ ਕਰ ਦਿੰਨੇ ਪੱਖਾ ਦੇ।
ਇਹਦੇ ਉੱਤੇ ਡਿੱਗੂ।
ਹੋਰ ਪੱਖਾ ਬੰਦ ਕਰੀ ਬਾਈ।
ਕੋਈ ਨੀ। ਇੱਕ ਹੀ ਬਹੁਤ ਬਹੁਤ ਲੱਗੀ ਰਹਿੰਦੇ।
ਆ ਇੱਕ ਬਹੁਤ ਆ, ਇੱਕ ਸਹੀ ਹੈ।
ਚਲੋ ਜਲਦੀ ਜਲਦੀ, ਕੋਈ ਨਹੀਂ ਕੋਈ ਨੀ।
ਚਲ ਬੰਦ।
ਨਾ ਵੀ।
ਖੜ
ਕੋਈ ਤੁਸੀਂ ਫਿਰ ਸਾਰਾ
ਇੱਕ ਦੋ।
ਕੋਈ ਨਹੀਂ, ਸਾਰੇ ਖੜ ਜਾਂਦੇ।
ਚਲੋ। ਉਹ
ਆਹ ਕੋਈ ਨੀ।
ਆ ਲਓ।
ਕੋਈ ਨੀ।
ਮੈਂ ਤਾਂ ਥੋੜੀ
ਠੀਕ ਹੈ ਬਸ।
ਨਾ ਹੁਣ ਫੋਟੋ ਦੇ ਦੇ।
ਵੀਰੇ ਨੂੰ ਤਾਂ ਖਵਾ ਦੇ ਮਾੜ ਇੱਕ ਖਵਾ ਦੇ।
ਖਵਾ ਤਾਂ ਨਹੀਂ।
ਨਵੀਂ ਦਾ ਫੋਨ ਦੀ ਗਈ ਆ ਮੈਂ ਕਿੱਥੇ ਤੇ।
ਖਵਾ ਦੇ। ਤਾਂ ਨਿੱਕਾ ਜਿਹਾ ਲੱਗਦਾ ਮੈਨੂੰ।
ਨਵੀਂ ਤਾਂ ਬਹੁਤ ਟਾਈਮ ਦੀ ਐਂ ਜੀ ਹੈ।
ਚਲੋ ਬਸ ਠੀਕ ਆ ਆ ਤਾਂ।
ਤੇ ਆ ਸਾਰਾ ਨਾ ਕਰ
ਕਾਫੀ ਟਾਈਮ ਹੋ ਗਿਆ ਨਵੀਂ ਨੂੰ ਤਾਂ।
ਚਲੋ ਇਹਨੂੰ ਉਹ ਕਰੋ।
ਬਸ ਸਹੀ ਹੈ। ਫੋਟੋ ਖਿੱਚ ਦੋ ਬਈ, ਆ ਕਰਕੇ
ਆ ਕੇਕ
ਫੋਟੋ ਖਿੱਚਦੇ।
ਮੈਂ
ਦੋ ਖਿੱਚ ਦੋ, ਫੋਟੋ ਖਿੱਚ ਦੋ ਜੀ।
ਹਾਂ ਮੈਂ
ਆ।
ਮਣੀ, ਮੇਰਾ ਫੋਨ ਨਹੀਂ ਕਿੱਥੇ ਯਾਰ?
ਤੂੰ ਵੀ ਆ ਜਾ ਹੁਣ।
ਤਾਂ ਮੈਂ ਤੂੰ ਵੀ ਖੇਡ ਦਿੰਦੇ ਵਿੱਚ।
ਆਈ।
ਚੱਲ ਤੁਸੀਂ ਵੀ ਖਿਚਾ ਲਓ ਹੁਣ, ਅੰਕਲ ਖਿੱਚਦੇ। ਇਧਰੋਂ ਲੈ ਗਿਆ ਇਹ, ਉਧਰ ਲੱਗੇਗਾ, ਇਧਰੋਂ ਲੈ ਗਏ, ਇੱਕ ਪਾਸੋਂ ਲੈ ਗਿਆ।
ਜਸ਼ਨ ਆ ਨਾ, ਠੀਕ ਹੈ ਨਾ? ਨਹੀਂ ਥੋੜਾ ਜਿਹਾ ਰੱਖਣਾ।
ਨਵੀਂ ਇੱਧਰ
ਕਰਾ ਦੇਣਾ ਤੈਨੂੰ।
ਆ ਸਾ।
ਤੇ ਇਹਦੇ ਨਾਲ ਕੰਨ ਚ ਉਹ ਕਰਦੇ।
ਦੇਸੀ ਇੱਧਰ।
ਕੋਈ ਕੋਈ ਲੱਗ ਗਿਆ। ਆਹ ਮੈਂ ਲੱਗ ਗਈ ਉਹ।
ਤੇ ਉਹ
ਮੇਵਾ ਸਿੰਘ।
ਤੇ ਹਰਸ਼ ਆ ਤੇਰੀ ਫੋਟੋ ਨਹੀਂ ਹੈ ਆਉਂਦੀ ਨਹੀਂ। ਤੂੰ ਬੰਦ ਕਰੀ ਬੈਠਾ ਇੱਧਰੋਂ।
ਹਾਂਜੀ, ਹਰਸ਼ ਦੀ ਵੀ ਵੀਡੀਓ ਕਾਲ ਆ ਗਈ ਸੀਗੀ, ਹਰਸ਼ ਦਾ ਫੋਨ ਆ ਗਿਆ ਸੀਗਾ। ਫਿਰ ਅਸੀਂ ਸਾਰਿਆਂ ਨੇ ਉਹਦੇ ਨਾਲ ਵੀ ਗੱਲ ਕੀਤੀ ਅਤੇ ਅਸੀਂ ਬਹੁਤ ਜ਼ਿਆਦਾ ਖੁਸ਼ ਹੈਗੇ। ਮੇਰਾ ਪੁੱਤ ਮੇਰੇ ਕੋਲ ਘਰੇ ਆਇਆ ਮੈਨੂੰ ਮਿਲਣ ਇੱਥੇ INDIA। ਹਾਂਜੀ, ਹੁਣ ਮੈਂ ਬਣਾਉਂਗੀ ਰੋਟੀ। ਤੇ ਜਸ਼ਨ ਤਾਂ ਕਹਿੰਦਾ ਮੈਨੂੰ ਭੁੱਖ ਨਹੀਂ ਲੱਗੀ ਮੰਮੀ, ਮੈਂ ਕੁਛ ਨਹੀਂ ਖਾਣਾ। ਤੇ ਉਹ ਮੈਂ ਥੋੜ੍ਹੀਆਂ ਜਿਹੀਆਂ ਹੁਣ ਸੇਵੀਆਂ ਖਵਾ ਕੇ ਆਈ ਹਾਂ। ਮੈਂ ਕਿਹਾ ਨਹੀਂ, ਮੈਂ ਤੇਰੇ ਪਸੰਦ ਦੀਆਂ ਗੁਆਰੇ ਦੀਆਂ ਫਲੀਆਂ ਬਣਾਈਆਂ ਤੇ ਤੂੰ ਇੱਕ ਅੱਧੀ ਜ਼ਰੂਰ ਖਾ ਲਈ, ਕਿਉਂਕਿ ਉਹਦਾ ਬਸ ਉਹਦਾ ਜੀਅ ਨਹੀਂ ਕਰਦਾ ਖਾਣ ਦਾ ਕੋਈ ਵੀ ਚੀਜ਼। ਤੇ ਹਾਂ, ਇੱਕ ਮਿੰਟ। ਤੇ ਪਹਿਲਾਂ ਅਸੀਂ ਬਸ ਉਹਦੇ ਨਾਲ ਗੱਲਾਂ ਬਾਤਾਂ ਕਰੀਏ ਬੈਠੇ ਤੇ ਉਹਦੇ ਸਾਰੇ ਬੈਗ ਬੂਗ ਜਿਹੇ ਠੀਕ ਕਰਨ ਲੱਗ ਗਏ। ਹੁਣ ਮੈਂ ਕੱਪੜੇ ਕੱਢ ਕੇ ਦੇਣੇ ਸੀ, ਹੁਣ ਉਹ ਨਹਾ ਲਿਆ ਗਰਮ ਪਾਣੀ ਨਾਲ ਤੇ ਹੁਣ ਮੈਂ ਉਹਦੇ ਵਾਸਤੇ ਇੱਕ ਅੱਧੀ ਰੋਟੀ ਬਣਾ ਲਿਆ।
ਆ ਜਾ ਉਰੇ, ਆ ਜਾ, ਇੱਥੇ ਆ ਜਾ, ਇੱਥੇ ਆ ਜਾ, ਆ ਜਾ, ਇੱਥੇ ਆ ਜਾ, ਇੱਥੇ ਆ ਜਾ, ਆ ਜਾ, ਆ ਜਾ। ਹਾਂ ਹਾਂ, ਲੈ। ਹੂੰ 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 ਹੂੰ।
ਹਾਂ। ਹੂੰ ਹੂੰ। ਹਾਂ ਗ੍ਰੇਚੀ, ਆ ਜਾ ਉਰੇ, ਆ ਜਾ।
ਸੱਤ ਵਾਰ।
ਹਾਂ ਬਈ, ਆ ਜਾ। ਗ੍ਰੇਚੀ ਓਏ, ਓ ਗ੍ਰੇਚੀ, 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 ਗ੍ਰੇਚੀ। ਓਏ ਓਏ।
ਨਾ ਪੁੱਤਰ ਭਾਈ।
ਆ ਬਈ ਲੈ, ਆ ਜਾ, ਆ ਜਾ ਮੇਰਾ ਪੁੱਤੂ। ਗ੍ਰੇਚੀ ਮੇਰਾ ਪੁੱਤੂ, ਗ੍ਰੇਚੀ।
ਅੱਖਾਂ ਸਾਫ਼ ਕਰ ਦੇ ਜਸ਼ਨ ਇਹਦੀਆਂ।
ਹਾਂ ਬਈ, ਹਾਂ ਬਈ। ਹੂੰ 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 ਹੂੰ। ਹਾਂ ਹਾਂ, ਕੋਈ ਨਾ ਬਈ, ਕੋਈ ਨਾ, ਕੋਈ ਨਾ।
ਕਿ ਮੈਂ ਇੱਥੇ ਹੀ ਹਾਂ, ਦੱਸ ਦੇ ਇਹਨੂੰ।
ਆ ਸੀ ਬੈਠੀ ਆ ਬਈ।
ਤੜਕੇ ਘੁੰਮੀ ਘੁੰਮੀ ਕਾਕੇ ਲਿਆਊਗਾ ਗੇੜੀਆਂ।
ਕੋਈ ਕੋਈ ਕੋਈ। ਹੂੰ ਹੂੰ ਹੂੰ।
ਜੇਤੇ ਮਾਰਦੇ ਬਾਈ।
ਗ੍ਰੇਚੀ। ਹੂੰ ਹੂੰ। ਹਾਂ ਹਾਂ ਹਾਂ। ਗ੍ਰੇਚੀ। ਹਾਂ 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 ਹਾਂ। ਲੈ। ਹਾਂ ਹਾਂ, ਓਏ ਲੱਗ ਗਿਆ ਪਤਾ। ਹਾਂ ਹਾਂ।
ਹਾਂਜੀ, ਪਹਿਲਾਂ ਤਾਂ ਜਸ਼ਨ ਨੂੰ ਸਿਆਣਿਆ ਨੀ ਗ੍ਰੇਸੀ ਨੇ, ਬਾਅਦ 'ਚ ਫਿਰ ਇਹਦੇ ਨਾਲ ਚੌੜ ਕਰਨ ਲੱਗੀ। ਪੁਰਾਣੀ ਸ਼ਰਟ ਪਾਈ ਫਿਰ ਜਸ਼ਨ ਦੀ ਜਿਹੜੀ ਇੱਥੇ ਪਈ ਸੀਗੀ। ਫਿਰ ਇਹ ਬਹੁਤ ਉਹਦੇ ਨਾਲ ਲਾਡ ਕਰਿਆ ਫਿਰ ਜਸ਼ਨ ਨਾਲ ਗ੍ਰੇਸੀ ਨੇ।
ਗ੍ਰੇਚੀ।